ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਜ਼ਿੰਦਗੀ 'ਚ ਬਹੁਤ ਸਾਰੇ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਜਾਂ ਹਰ ਵੇਲੇ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਆ, ਉਹ ਆਹ ਘੋੜਾ ਜ਼ਰੂਰ ਦੇਖਣ ਤਾਂ ਉਹਨਾਂ ਨੂੰ ਮੁਸੀਬਤਾਂ ਤੋਂ ਛੁਟਕਾਰਾ ਮਿਲ ਸਕਦਾ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ ਆ। ਮੈਂ ਆਸ ਕਰਦਾ ਮੇਰੇ ਸੱਜਣ ਜ਼ਰੂਰ ਇਸ ਵੀਡੀਓ ਨੂੰ ਸਾਰੀ ਸੁਣਨਗੇ ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ ਕਿ ਇਹ ਘੋੜਾ ਵੇਖਣ ਦੇ ਨਾਲ ਵਾਕਿਆ ਹੀ ਉਹਨਾਂ ਦੇ ਦੁੱਖ ਤਕਲੀਫਾਂ ਖਤਮ ਹੋ ਜਾਣਗੀਆਂ। ਉਹ ਲੋਕ ਆਪਣੇ ਆਪ ਹੀ ਕਹਿਣਗੇ, ਬਿਲਕੁਲ ਇਹ ਗੱਲ ਠੀਕ ਆ, ਸਾਨੂੰ ਇਹ ਘੋੜਾ ਵੇਖਣਾ ਹੀ ਚਾਹੀਦਾ। ਤੁਸੀਂ ਵੇਖਿਆ ਹੋਣਾ ਕਿ ਕਈ ਲੋਕ ਜ਼ਿੰਦਗੀ 'ਚ ਬੜੇ ਦੁਖੀ ਤੇ ਪਰੇਸ਼ਾਨ ਹੁੰਦੇ ਨੇ, ਉਹ ਬੜੇ ਚੰਗੇ ਕੰਮ ਕਰਦੇ ਨੇ, ਉਹ ਕਿਸੇ ਦਾ ਬੁਰਾ ਵੀ ਨਹੀਂ ਕਰਦੇ, ਫਿਰ ਵੀ ਉਹਨਾਂ ਨੂੰ ਬਹੁਤ ਸਾਰੀਆਂ ਦੁੱਖ ਤਕਲੀਫਾਂ ਜ਼ਿੰਦਗੀ 'ਚ ਮਿਲਦੀਆਂ ਨੇ। ਤੇ ਕਈ ਵਾਰ ਮਨੁੱਖ ਸੋਚਦਾ ਕਿ ਰੱਬ ਮੇਰੇ ਨਾਲ ਮਾੜਾ ਕਰ ਰਿਹਾ, ਕਿਉਂਕਿ ਬਹੁਤ ਗਿਣਤੀ ਲੋਕ ਰੱਬ ਨੂੰ ਮੰਨਦੇ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਜੁੜੇ ਹੋਣ। ਤੇ ਜੇ ਉਹ ਚਾਹੁੰਦੇ ਨੇ ਕਿ ਇਹਨਾਂ ਦੁੱਖ ਤਕਲੀਫਾਂ 'ਚ ਉਹਨਾਂ ਨੂੰ ਛੁਟਕਾਰਾ ਮਿਲ ਜਾਏ, ਤੇ ਤੁਸੀਂ ਵੇਖਣਾ ਹੋਵੇ ਕਿ ਜਿਹੜੇ ਜਿਹੜੇ ਘੋੜੇ ਹੁੰਦੇ ਨੇ, ਜਦੋਂ ਉਹਨਾਂ ਨੂੰ ਰੇਸ 'ਚ ਖੜਿਆ ਜਾਂਦਾ ਹੈ ਤੇ ਰੇਸ ਲਵਾਈ ਜਾਂਦੀ ਆ, ਤੇ ਜਿਹੜਾ ਘੋੜੇ ਦੇ ਉੱਤੇ ਬੰਦਾ ਬੈਠਾ ਹੁੰਦਾ, ਕੋਈ ਵੀ ਹੋਵੇ, ਚਾਹੇ ਉਹਦਾ ਮਾਲਕ ਹੀ ਕਿਉਂ ਨਾ ਹੋਵੇ ਘੋੜੇ ਦਾ, ਉਹ ਜਦੋਂ ਘੋੜੇ ਨੂੰ ਦੌੜਾਉਂਦਾ ਆ ਤਾਂ ਉਹਨੂੰ ਬਹੁਤ ਸਾਰਾ ਉੱਤੇ ਜ਼ੋਰ ਲਾਉਂਦਾ ਹੈ, ਉਹਨੂੰ ਚਮਕਾਂ ਵੀ ਮਾਰਦਾ ਹੈ ਜਾਂ ਛਾਂਟਾ ਲਾ ਲਓ ਜਾਂ ਕੁਝ ਹੋਰ ਨਾਂ ਲੈ ਲਓ, ਉਹ ਉਹਨੂੰ ਚਪਕੂ ਵੀ ਮਾਰਦਾ ਆ, ਜੋ ਵੀ ਨਾਂ ਆਪਾਂ ਕਹਿ ਸਕਦੇ ਆ। ਉਹ ਜਦੋਂ ਉਹਨੂੰ ਸੱਟਾਂ ਮਾਰਦਾ ਤੇ ਘੋੜਾ ਹੋਰ ਦੌੜਦਾ, ਘੋੜਾ ਆਪਣੀ ਚਾਲ ਦੌੜ ਰਿਹਾ ਹੁੰਦਾ ਆ, ਲੇਕਿਨ ਉੱਪਰ ਉਹਦਾ ਮਾਲਕ ਬੈਠਾ ਜਿਹੜਾ ਉਹਨੂੰ ਫਿਰ ਵੀ ਮਾਰ ਰਿਹਾ ਹੁੰਦਾ। ਹੋ ਸਕਦਾ ਘੋੜਾ ਵੀ ਸੋਚਦਾ ਹੋਵੇ ਕਿ ਮੇਰਾ ਮਾਲਕ ਕਿਵੇਂ ਦਾ, ਮੈਂ ਕਿੰਨੀ ਮਿਹਨਤ ਕਰਕੇ ਦੌੜ ਰਿਹਾ ਵਾਂ, ਦੌੜ ਲਾ ਰਿਹਾ, ਲੇਕਿਨ ਮੇਰਾ ਮਾਲਕ ਉੱਤੇ ਬੈਠਾ ਮੈਨੂੰ ਉਦਾਂ ਹੀ ਕੁੱਟੀ ਜਾ ਰਿਹਾ, ਉਦਾਂ ਹੀ ਮਾਰੀ ਜਾ ਰਿਹਾ, ਮੈਨੂੰ ਸਜ਼ਾ ਦੇਈ ਜਾ ਰਿਹਾ। ਹੋ ਸਕਦਾ ਘੋੜੇ ਦੇ ਦਿਮਾਗ 'ਚ ਇਹ ਗੱਲ ਆਉਂਦੀ ਹੋਵੇ, ਪਰ ਘੋੜੇ ਨੂੰ ਉਦੋਂ ਪਤਾ ਲੱਗਦਾ ਜਦੋਂ ਉਹਦਾ ਮਾਲਕ ਉਹਨੂੰ ਜਿਤਾ ਦਿੰਦਾ ਹੈ, ਕਿਉਂਕਿ ਜੇ ਮਾਲਕ ਉੱਤੇ ਬੈਠਾ ਘੋੜੇ ਨੂੰ ਨਹੀਂ ਮਾਰੂਗਾ ਤਾਂ ਘੋੜਾ ਭੱਜੇਗਾ ਨਹੀਂ। ਉਹਨੂੰ ਪਤਾ ਹੀ ਨਹੀਂ ਕਿ ਮੈਨੂੰ ਦਰਦ ਹੋ ਰਿਹਾ, ਦੁੱਖ ਤਕਲੀਫ ਹੋ ਰਹੀ ਆ, ਇਹ ਨਿੱਕੀਆਂ ਨਿੱਕੀਆਂ ਸੱਟਾਂ ਲਾ ਰਹੀਆਂ ਨੇ। ਲੇਕਿਨ ਜਦੋਂ ਮਾਲਕ ਦਾ ਮਕਸਦ ਇਹ ਨਹੀਂ ਹੁੰਦਾ ਕਿ ਉਹਨੂੰ ਦੁੱਖ ਦੇਣਾ, ਮਾਲਕ ਦਾ ਮਕਸਦ ਘੋੜੇ ਨੂੰ ਹੁੰਦਾ ਕਿ ਜਿਤਾਉਣਾ, ਕਿ ਬਈ ਆਪਾਂ ਦੌੜ ਚੋਂ ਜਿੱਤਣਾ ਆ, ਸ਼ਾਬਾਸ਼ੀ ਲੈਣੀ, ਬਾਹਰ ਨਿਕਲਣਾ। ਇਸੇ ਤਰ੍ਹਾਂ ਹੀ ਉਹ ਘੋੜਾ ਜਦੋਂ ਜਿੱਤ ਜਾਂਦਾ ਆ ਤਾਂ ਉਹਨੂੰ ਬੜਾ ਆਨੰਦ ਲੱਗਦਾ, ਮਾਲਕ ਉਹਦਾ ਉਹਨੂੰ ਰੱਜ ਕੇ ਪਿਆਰ ਕਰਦਾ, ਮੁਹੱਬਤ ਕਰਦਾ, ਉਹਨੂੰ ਕਿੰਨਾ ਸਤਿਕਾਰ ਕਰਦਾ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਆ, ਸਾਡੀ ਜ਼ਿੰਦਗੀ 'ਚ ਬਹੁਤ ਸਾਰੇ ਕਈ ਵਾਰ ਦੁੱਖ ਤਕਲੀਫਾਂ ਆਉਂਦੇ ਨੇ। ਅਸੀਂ ਸੋਚਦੇ ਹਾਂ ਕਿ ਸ਼ਾਇਦ ਸਾਡਾ ਰੱਬ ਸਾਡੇ ਨਾਲ ਧੱਕਾ ਕਰ ਰਿਹਾ, ਸਾਡਾ ਰੱਬ ਸਾਡਾ ਕੋਈ ਟੈਸਟ ਲੈ ਰਿਹਾ, ਸਾਡਾ ਸਾਡਾ ਰੱਬ ਸਾਡੇ ਨਾਲ ਚੰਗਾ ਨਹੀਂ ਕਰ ਰਿਹਾ। ਕਈ ਵਾਰ ਹੁੰਦਾ ਇਹ ਆ ਕਿ ਰੱਬ ਸਾਨੂੰ ਨਹੀਂ ਇੰਨਾ ਦੌੜਾ ਰਿਹਾ ਹੁੰਦਾ, ਇਦਾਂ ਹੀ ਸਾਨੂੰ ਸੱਟਾਂ ਲਾ ਰਿਹਾ ਹੁੰਦਾ, ਇਦਾਂ ਸਾਨੂੰ ਖਿੱਚ ਰਿਹਾ ਹੁੰਦਾ ਕਿ ਭਈ ਗਾਂਹ ਨਿਕਲ, ਤਾਂ ਕਿ ਤੂੰ ਇੱਕ ਚੰਗਾ ਇਨਸਾਨ ਬਣਾ ਸਕਾਂ, ਤੈਨੂੰ ਇੱਕ ਵਧੀਆ ਇਨਸਾਨ ਬਣਾ ਸਕਾਂ। ਹਮੇਸ਼ਾ ਚੰਗੇ ਇਨਸਾਨ ਉਹੀ ਬਣਦੇ ਨੇ ਜਿਹੜੇ ਦੁੱਖਾਂ ਚੋਂ, ਜਿਹੜੇ ਤਕਲੀਫਾਂ ਚੋਂ, ਜਿਹੜੇ ਗਰੀਬੀ ਚੋਂ, ਜਿਹੜੇ ਪਰੇਸ਼ਾਨੀਆਂ ਚੋਂ ਬਾਹਰ ਨਿਕਲ ਜਾਂਦੇ ਨੇ, ਫਿਰ ਉਹ ਲੋਕ ਪੂਜਣਯੋਗ ਹੋ ਜਾਂਦੇ ਨੇ। ਅੱਜ ਕਿੰਨੇ ਅਜਿਹੇ ਲੋਕ ਨੇ ਜਿਨ੍ਹਾਂ ਨੂੰ ਲੋਕ ਪੂਜਦੇ ਨੇ, ਲੋਕੀ ਉਹਨਾਂ ਨੂੰ ਨਤਮਸਤਕ ਹੁੰਦੇ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਰੱਬ ਸੋਹਣੇ ਨੇ ਦੁੱਖਾਂ ਦੇ ਵਿੱਚੋਂ ਕੱਢ ਕੇ ਸਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ। ਇਸ ਕਰਕੇ ਜਦੋਂ ਬਹੁਤੇ ਦੁੱਖ ਆ ਜਾਣ ਨਾ, ਤੇ ਐਵੇਂ ਹਰ ਵੇਲੇ ਉਸ ਰੱਬ ਸੋਹਣੇ ਨਾਲ ਸ਼ਿਕਵੇ ਨਹੀਂ ਕਰਦੇ ਰਹਿਣਾ ਚਾਹੀਦਾ, ਗਿਲੇ ਨਹੀਂ ਕਰਦੇ ਰਹਿਣਾ ਚਾਹੀਦਾ। ਹੋ ਸਕਦਾ ਰੱਬ ਕੋਈ ਤੁਹਾਡਾ ਟੈਸਟ ਲੈ ਰਿਹਾ ਹੋਵੇ, ਹੋ ਸਕਦਾ ਰੱਬ ਨੇ ਕੋਈ ਤੁਹਾਡੇ ਤੋਂ ਵੱਡੀ ਜ਼ਿੰਮੇਵਾਰੀ ਲੈਣੀ ਹੋਵੇ, ਹੋ ਸਕਦਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੋਈ ਚੰਗਾ ਕਰਵਾਉਣਾ ਹੋਵੇ। ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਦੁੱਖ ਤਕਲੀਫਾਂ ਜਿਹੜੀਆਂ ਨੇ ਉਹਨਾਂ ਲੋਕਾਂ ਨੂੰ ਹੀ ਆਉਂਦੇ ਨੇ ਜਿਨ੍ਹਾਂ ਲੋਕਾਂ 'ਚ ਗੁਣ ਹੁੰਦਾ, ਜਿਨ੍ਹਾਂ ਲੋਕਾਂ 'ਚ ਕੁਝ ਚੰਗਾ ਕਰਨ ਦੀ ਸ਼ਕਤੀ ਹੁੰਦੀ ਆ, ਹਮੇਸ਼ਾ ਦੁੱਖ ਉਹਨਾਂ ਨੂੰ ਆਉਂਦੇ ਆ। ਕਦੀ ਮੁਰਦਿਆਂ ਨੂੰ ਵੀ ਕਦੀ ਦੁੱਖ ਆਏ ਨਹੀਂ, ਕਦੀ ਮੁਰਦਿਆਂ ਨੂੰ ਵੀ ਕਦੀ ਰੋਂਦਿਆਂ ਵੇਖਿਆ, ਕਦੀ ਮੁਰਦਿਆਂ ਨੂੰ ਵੀ ਕਦੀ ਸਜ਼ਾਵਾਂ ਮਿਲਦੀਆਂ ਵੇਖੀਆਂ। ਹਮੇਸ਼ਾ ਜਿਉਂਦੀਆਂ ਜਾਨਾਂ ਨਹੀਂ ਹੀ ਦੁੱਖ ਵੀ ਆਉਂਦੇ ਨੇ, ਤਕਲੀਫ ਵੀ ਆਉਂਦੇ ਨੇ। ਮਰਦਾਂ ਨੂੰ ਜਾਂ ਚੰਗਿਆਂ ਲੋਕਾਂ ਨੂੰ ਦੁੱਖ ਤਕਲੀਫਾਂ ਤਾਂ ਆਉਂਦੀਆਂ ਹੀ ਹੁੰਦੀਆਂ ਨੇ, ਕਿਉਂਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਚੰਗਾ ਕਰਕੇ ਵਿਖਾਉਣਾ ਹੁੰਦਾ। ਆਸ ਕਰਿਆ ਕਰੋ, ਹਾਂ ਦੁੱਖ ਵੰਡੇ ਵੀ ਜਾ ਸਕਦੇ, ਦੁੱਖ ਖਤਮ ਵੀ ਹੋ ਜਾਂਦੇ ਨੇ, ਲੇਕਿਨ ਹਰ ਵੇਲੇ ਰੱਬ ਨਾਲ ਸ਼ਿਕਵਾ ਕਰਨਾ ਚੰਗਾ ਨਹੀਂ ਹੁੰਦਾ। ਜੇ ਤੁਹਾਡੇ ਕੋਲ ਦੁੱਖ ਹੈ ਨਾ, ਸਮਝ ਲਓ ਕਿ ਤੁਹਾਡੇ ਬਹੁਤ ਚੰਗੇ ਦਿਨ ਆਉਣ ਵਾਲੇ ਨੇ, ਬਹੁਤ ਵਧੀਆ ਟਰਨਿੰਗ ਪੁਆਇੰਟ ਆਉਣ ਵਾਲਾ ਆ ਜੋ ਤੁਹਾਡੀ ਤੇ ਤੁਹਾਡੇ ਪਰਿਵਾਰ ਦੀ ਜ਼ਿੰਦਗੀ ਨੂੰ ਬਿਹਤਰ ਬਣਾ ਦੇਵੇਗਾ। ਇਸ ਕਰਕੇ ਸਾਨੂੰ ਹਮੇਸ਼ਾ ਪੋਜ਼ਿਟਿਵ ਰਹਿਣਾ ਚਾਹੀਦਾ, ਸਾਨੂੰ ਹਮੇਸ਼ਾ ਉਸ ਰੱਬ ਸੋਹਣੇ ਦਾ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ। ਜਿਵੇਂ ਉਹ ਘੋੜਾ ਸੋਚਦਾ, ਕਈ ਵਾਰ ਅਸੀਂ ਵੀ ਸੋਚਦੇ ਆ ਕਿ ਮਾਲਕ ਸਾਡਾ ਜਿਹੜਾ ਵਾ ਸਾਨੂੰ ਬੜੇ ਦੁੱਖ ਦੇ ਰਿਹਾ, ਤੇ ਲੇਕਿਨ ਜਦੋਂ ਘੋੜਾ ਜਿੱਤ ਜਾਂਦਾ ਤੇ ਫਿਰ ਉਹਦੀਆਂ ਹਰ ਪਾਸੇ ਚਰਚਾ ਹੁੰਦੀ ਹੈ। ਫਿਰ ਘੋੜਾ ਸਮਝਦਾ ਨਹੀਂ, ਮਾਲਕ ਨੇ ਦੁੱਖ ਨਹੀਂ ਦਿੱਤੇ, ਮਾਲਕ ਤਾਂ ਮੈਨੂੰ ਜਿਤਾਉਣਾ ਚਾਹੁੰਦਾ ਸੀ। ਫਿਰ ਘੋੜਾ ਵੀ ਸਮਝ ਜਾਂਦਾ। ਤੇ ਜਦੋਂ ਆਪਾਂ ਸਾਰੇ ਜਾਣੇ ਕਿਸੇ ਚੰਗਾ ਚੰਗੀ ਮੰਜ਼ਿਲ ਤੇ ਪਹੁੰਚ ਜਾਂਦੇ ਆ, ਫਿਰ ਅਸੀਂ ਜਦੋਂ ਪਿੱਛੇ ਵੇਖਦੇ ਇੰਨੇ ਦੁੱਖ ਤਕਲੀਫਾਂ, ਫਿਰ ਆਪਾਂ ਸੋਚਦੇ ਹਾਂ ਨਹੀਂ, ਉਹ ਦੁੱਖ ਤਕਲੀਫਾਂ ਨਹੀਂ ਸਨ, ਉਹ ਰੱਬ ਸੋਹਣੇ ਵੱਲੋਂ ਦਿੱਤੀਆਂ ਹੋਇਆ ਹੱਲਾਸ਼ੇਰੀ ਸੀ, ਜਾਂ ਉਹ ਦੌੜ ਦੇ ਵਿੱਚ ਮੈਨੂੰ ਪ੍ਰੇਰਿਤ ਕੀਤਾ ਗਿਆ ਸੀ, ਮੇਰੀ ਥਾਪੜਾ ਦਿੱਤਾ ਗਿਆ ਸੀ। ਇਸ ਕਰਕੇ ਸਾਨੂੰ ਘੋੜੇ ਤੋਂ ਇਹ ਸਿੱਖਿਆ ਜ਼ਰੂਰ ਲੈ ਲੈਣੀ ਚਾਹੀਦੀ ਆ ਕਿ ਜੇ ਘੋੜੇ ਨੂੰ ਜਿੱਤਣਾ ਹੈ ਤਾਂ ਉਹਦੇ ਮਾਲਕ ਨੇ ਉਹਨੂੰ ਤਾਂ ਫਿਰ ਮਾਰਨਾ ਹੀ ਮਾਰਨਾ ਹੈ। ਤੇ ਜੇ ਅਸੀਂ ਚੰਗੇ ਇਨਸਾਨ ਬਣਨਾ ਤੇ ਸਾਨੂੰ ਦੁੱਖ ਵੀ ਆਉਣੇ ਹੀ ਆਉਣੇ ਨੇ, ਤੇ ਜ਼ਿੰਦਗੀ ਦਾ ਫਿਰ ਹੀ ਪਤਾ ਲੱਗਦਾ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ ਤਰਸਿੱਕਾ। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।